ਅਸੀਂ ਅੱਜ ਪ੍ਰਣ ਕਰਨਾ ਕਿ ਅਸੀਂ ਕੁਝ ਨਾ ਕੁਝ ਜ਼ਿੰਦਗੀ ਵਿੱਚ ਅਜਿਹਾ ਕਰਾਂਗੇ ਆਪਣੇ ਦੇਸ਼ ਦੇ ਲਈ, ਜਿਸ ਲਈ ਸਾਨੂੰ ਆਪਣੇ ਉੱਪਰ, ਆਪਣੀ ਕੋਰ ਦੇ ਉੱਪਰ, ਆਪਣੇ ਉਸਤਾਦ ਦੇ ਉੱਪਰ ਮਾਣ ਹੋਊਗਾ ਕਿ ਅਸੀਂ ਕੁਝ ਕਰ ਪਏ। So this is the motto.
ਸੀ ਕਿਵੇਂ ਕੀ ਹੋਣਾ ਏ, ਤੇਰੀ ਅੱਖੀਆਂ ਨੂੰ ਅਸੀਂ ਆਉਣਾ ਨਹੀਂ, ਤੇਰੀ ਅੱਖੀਆਂ ਨੂੰ ਅਸੀਂ ਆਉਣਾ ਨਹੀਂ। ਵੇਖਾਂਗੀ ਰਾਹ ਮੈਂ ਰੂਹਾਂ ਨਿਆਰੀਆਂ, ਰੱਜ ਕੇ ਮੈਂ ਹਾਰਾਂ।
को जलाकर देश को रोशन कर दिया। कुछ इस तरह से अपनी आज़ादी से मोहब्बत को परवान कर दिया, जिसने देश
ਵੀ ਰੋਇਆ, ਕੱਲਾ ਕੱਲਾ ਦਰਦ ਸੀ ਦਰਦ ਸੀਨੇ ਦੇ ਵਿੱਚ ਸਮੋਇਆ।
ਉਹ ਤੁਹਾਨੂੰ ਉਹਦੀ ਸੈਲਰੀ ਮਿਲਦੀ ਜਿਹੜਾ।
शहीदों की चिताओं पर लगेंगे हर बरस मेले, वतन पे मरने वालों का, वतन पे मिटने वालों का बाकी यही निशान होगा। ਸੋ ਸਾਡੇ
ਅੱਖਾਂ ਨਾਲ ਇਸ ਖੂਨੀ ਸਾਕੇ ਨੂੰ ਵੇਖਿਆ ਅਤੇ ਉਹਨਾਂ ਦੇ ਮਨ ਉੱਤੇ ਇਸ ਖੂਨੀ ਸਾਕੇ ਦਾ ਬਹੁਤ ਡੂੰਘਾ ਅਸਰ ਪਿਆ। ਊਧਮ ਸਿੰਘ ਜੀ ਭਗਤ ਸਿੰਘ ਜੀ ਨੂੰ ਆਪਣਾ ਗੁਰੂ ਮੰਨਦੇ ਸੀ ਅਤੇ ਕਰਤਾਰ ਸਿੰਘ ਸਰਾਭਾ ਜੀ ਤੋਂ ਵੀ ਬਹੁਤ ਪ੍ਰਭਾਵਿਤ ਸੀ। ਮਾਈਕਲ ਓਡਵਾਇਰ ਜਲਿਆਂਵਾਲੇ ਬਾਗ ਦੇ ਖੂਨੀ ਸਾਕੇ ਲਈ ਜ਼ਿੰਮੇਵਾਰ ਸੀ। ਇਸ ਕਰਕੇ ਸਰਦਾਰ ਊਧਮ ਸਿੰਘ
ਕੈਕਸਟਨ ਹਾਲ ਵਿੱਚ ਮਾਈਕਲ ਡਾਇਰ ਨੂੰ ਗੋਲੀ ਮਾਰ ਕੇ ਸਦਾ ਲਈ ਚੁੱਪ ਕਰਾ ਦਿੱਤਾ।
ਜੈ ਹਿੰਦ। ਅੱਜ ਸਕੂਲ ਆਫ ਐਮੀਨੈਂਸ ਛੇਹਰਟਾ ਦੇ ਐਨਸੀਸੀ ਕੈਡਟ Saheed Udham Singh ji ਦਾ ਸ਼ਹੀਦੀ ਦਿਨ ਮਨਾ ਰਹੇ ਹਨ। ਉਹਨਾਂ ਦੇ ਜੀਵਨ ਤੇ ਚਰਚਾ ਕਰਕੇ, ਚਾਨਣਾ ਪਾ ਕੇ ਬਾਕੀ ਵਿਦਿਆਰਥੀਆਂ ਨੂੰ ਉਸ ਮਹਾਨ ਕ੍ਰਾਂਤੀਕਾਰੀ ਦੇ ਜੀਵਨ ਬਾਰੇ ਦੱਸ ਰਹੇ ਹਨ। ਸੋ Saheed Udham Singh ਦਾ ਨਾਮ ਇੱਕ ਚਮਕਦੇ ਸਿਤਾਰੇ ਵਾਂਗ ਹਿੰਦੁਸਤਾਨ ਦੇ ਆਜ਼ਾਦੀ ਦੇ ਸੰਘਰਸ਼ ਦੇ ਵਿੱਚ ਹੈ ਔਰ ਸਾਰੀ ਦੁਨੀਆ ਦੇ ਵਿੱਚ ਉਹਨਾਂ ਦਾ ਨਾਮ, ਉਹਨਾਂ ਦਾ ਸ਼ਹੀਦੀ ਦਿਨ। ਔਰ ਅੱਜ ਵੀ ਤੁਸੀਂ ਦੇਖ ਲਓ, ਲੋਕ ਕਹਿੰਦੇ ਹਨ ਕਿ 21 ਸਾਲ ਦੀ ਲੰਬੀ ਟਾਈਮ ਤੋਂ ਬਾਅਦ ਉਹਨਾਂ ਨੇ ਇਸ ਕਾਂਡ ਦਾ, ਇਸ ਕਤਲਕਾਂਡ ਦਾ, ਜਲਿਆਂਵਾਲੇ ਬਾਗ ਦਾ ਬਦਲਾ ਲਿਆ।
ਬੱਚਿਆਂ ਨੇ ਉਹਨਾਂ ਦੇ ਜੀਵਨ ਬਾਰੇ ਕਾਫੀ ਗੱਲਬਾਤ ਕਰਨਗੇ, ਬਹੁਤ ਸਾਰਾ ਚਾਨਣਾ ਪਾਉਣਗੇ। ਆਪਾਂ ਸਿਰਫ ਇੰਨਾ ਦੱਸਣਾ ਚਾਹੁੰਦੇ ਹਾਂ ਕਿ ਸ਼ਹੀਦ ਊਧਮ ਸਿੰਘ, ਜਿਨ੍ਹਾਂ ਦਾ ਜਨਮ ਸੁਨਾਮ ਦੇ ਵਿੱਚ ਹੋਇਆ ਸੀ, ਜਿਹੜੀ ਕਿ ਉਹਨਾਂ ਦੀ ਜਨਮ ਭੂਮੀ ਸੀ, ਅੰਮ੍ਰਿਤਸਰ ਜਿਹੜੀ ਕਿ ਉਹਨਾਂ ਦੀ ਕਰਮ ਭੂਮੀ ਸੀ, ਜਿੱਥੇ ਕਿ ਉਹਨੇ ਵਿੱਦਿਆ ਗ੍ਰਹਿਣ ਕੀਤੀ। ਜਲਿਆਂਵਾਲੇ ਬਾਗ ਦੇ ਖੂਨੀ ਸਾਕੇ ਨੇ ਉਹਨਾਂ ਦਾ ਜੀਵਨ ਦੇ ਵਿੱਚ ਇੱਕ ਨਵਾਂ ਮੋੜ ਲੈ ਕੇ ਆਂਦਾ ਅਤੇ ਉਹ ਦੇਸ਼ ਭਗਤ ਬਣੇ। ਇਸ ਤੋਂ ਇਲਾਵਾ ਉਹਨਾਂ ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਯਾਤਰਾ ਕੀਤੀ ਅਤੇ ਘੁੰਮ ਕੇ ਦੇਖਿਆ ਕਿ ਹਿੰਦੁਸਤਾਨੀਆਂ ਨਾਲ ਹਿੰਦੁਸਤਾਨ ਤੋਂ ਇਲਾਵਾ ਹਰ ਥਾਂ ਜਿਹੜਾ ਅੰਗਰੇਜ਼ ਵਿਤਕਰਾ ਕਰਦੇ ਨੇ। ਸੋ ਉਹਨਾਂ ਦੇ ਜਿਹੜੇ ਆਦਰਸ਼ ਸਨ, ਉਹਨਾਂ ਦੇ ਗੁਰੂ ਸਨ ਸ਼ਹੀਦ ਭਗਤ ਸਿੰਘ। ਜੇਲ੍ਹ ਦੇ ਵਿੱਚ ਉਹਨਾਂ ਦੀ ਮੀਆਂਵਾਲੀ ਜੇਲ੍ਹ 'ਚ ਮੁਲਾਕਾਤ ਹੋਈ ਸੀ। ਇਸੇ ਤਰ੍ਹਾਂ ਸ਼ਹੀਦ ਕਰਤਾਰ ਸਿੰਘ ਸਰਾਭਾ ਵੀ ਉਹਨਾਂ ਦੇ ਜਿਹੜੇ ਗੁਰੂ ਸਨ, ਜਿਨ੍ਹਾਂ ਤੋਂ ਉਹਨਾਂ ਨੇ ਇਹ ਚਾਨਣਾ ਲਿਆ ਕਿ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਾਨੂੰ ਅੰਗਰੇਜ਼ਾਂ ਨੂੰ ਇੱਥੋਂ ਕੱਢਣਾ ਪਵੇਗਾ ਅਤੇ ਉਹਦੇ ਲਈ ਸਾਨੂੰ ਬਲ ਦਾ ਪ੍ਰਯੋਗ ਵੀ ਕਰਨਾ ਪਵੇਗਾ। ਸੋ ਅੱਜ ਵਿਦਿਆਰਥੀ ਜਿਹੜੇ ਆ, ਸ਼ਹੀਦ ਊਧਮ ਸਿੰਘ ਦੇ ਜੀਵਨ ਤੇ ਵਿਸਥਾਰ ਸਹਿਤ ਚਾਨਣਾ ਪਾਉਣਗੇ। ਧੰਨਵਾਦ ਜੀ, ਜੈ ਹਿੰਦ।
Cadet Sukhmanpreet Kaur. I read in 11th standard at School of Eminence. Shaheed Udham Singh ji. Bharat ਦੀ ਆਜ਼ਾਦੀ ਲਈ ਅਨੇਕਾਂ ਸੂਰਬੀਰਾਂ ਨੇ ਆਪਣੀਆਂ ਜਾਨਾਂ ਵਾਰੀਆਂ ਸਨ। ਇਹਨਾਂ ਸ਼ਹੀਦਾਂ ਵਿੱਚੋਂ ਸ਼ਹੀਦ ਊਧਮ ਸਿੰਘ ਜੀ ਦਾ ਨਾਂ ਵਿਸ਼ੇਸ਼ ਤੌਰ ਤੇ ਵਰਣਨਯੋਗ ਹੈ। ਸ਼ਹੀਦ ਊਧਮ ਸਿੰਘ ਜੀ ਇੱਕ ਨਿਡਰ ਦੇਸ਼ ਭਗਤ ਸਨ ਅਤੇ ਭਾਰਤ ਦੇ ਆਜ਼ਾਦੀ ਸੰਗਰਾਮ ਦੇ ਮਹਾਨ ਘੁਲਾਟੀਏ ਸਨ। ਸ਼ਹੀਦ ਊਧਮ ਸਿੰਘ ਜੀ ਦਾ ਜਨਮ 26 ਦਸੰਬਰ 1899 ਈਸਵੀ ਨੂੰ ਪੰਜਾਬ ਦੇ ਸੁਨਾਮ ਪਿੰਡ ਵਿੱਚ ਹੋਇਆ। ਊਧਮ ਸਿੰਘ ਜੀ ਦੇ ਪਿਤਾ ਟਹਿਲ ਸਿੰਘ ਜੀ ਰੇਲਵੇ ਵਿੱਚ ਚੌਕੀਦਾਰ ਸਨ। ਊਧਮ ਸਿੰਘ ਜੀ ਦੇ ਬਚਪਨ ਦਾ ਨਾਮ ਸ਼ੇਰ ਸਿੰਘ ਸੀ ਅਤੇ ਉਹਨਾਂ ਦੀ ਮਾਤਾ ਜੀ ਦਾ ਨਾਮ ਹਰਨਾਮ ਕੌਰ ਜੀ ਸੀ। ਜਦੋਂ ਊਧਮ ਸਿੰਘ ਜੀ 2 ਸਾਲ ਦੇ ਸਨ ਤਾਂ ਉਹਨਾਂ ਦੀ ਮਾਤਾ ਜੀ ਦਾ ਦੇਹਾਂਤ ਹੋ ਗਿਆ। 5-6 ਸਾਲ ਦੀ ਉਮਰ ਵਿੱਚ ਊਧਮ ਸਿੰਘ ਜੀ ਦੇ ਸਿਰ ਤੋਂ ਉਹਨਾਂ ਦੇ ਪਿਤਾ ਜੀ ਦਾ ਸਿਰ ਹੱਥ ਉੱਠ ਗਿਆ। ਪਿਤਾ ਜੀ ਦੀ ਮੌਤ ਤੋਂ ਬਾਅਦ ਊਧਮ ਸਿੰਘ ਜੀ ਨੂੰ ਅੰਮ੍ਰਿਤਸਰ ਦੇ ਕੇਂਦਰੀ ਖਾਲਸਾ ਯਤੀਮਖਾਨੇ ਵਿੱਚ ਦਾਖਲਾ ਕਰਵਾ ਦਿੱਤਾ। ਊਧਮ ਸਿੰਘ ਜੀ ਅਜੇ ਸਕੂਲ ਵਿੱਚ ਹੀ ਪੜ੍ਹ ਰਹੇ ਸਨ ਕਿ ਅੰਮ੍ਰਿਤਸਰ ਵਿੱਚ ਜਲਿਆਂਵਾਲੇ ਬਾਗ ਦਾ ਖੂਨੀ ਸਾਕਾ ਵਾਪਰ ਗਿਆ। ਊਧਮ ਸਿੰਘ ਜੀ ਨੇ ਆਪਣੀਆਂ ਅੱਖਾਂ ਨਾਲ ਇਸ ਖੂਨੀ ਸਾਕੇ ਨੂੰ ਵੇਖਿਆ ਅਤੇ ਉਹਨਾਂ ਦੇ ਮਨ ਉੱਤੇ ਇਸ ਖੂਨੀ ਸਾਕੇ ਦਾ ਬਹੁਤ ਡੂੰਘਾ ਅਸਰ ਪਿਆ। ਊਧਮ ਸਿੰਘ ਜੀ ਭਗਤ ਸਿੰਘ ਜੀ ਨੂੰ ਆਪਣਾ ਗੁਰੂ ਮੰਨਦੇ ਸੀ ਅਤੇ ਕਰਤਾਰ ਸਿੰਘ ਸਰਾਭਾ ਜੀ ਤੋਂ ਵੀ ਬਹੁਤ ਪ੍ਰਭਾਵਿਤ ਸੀ। ਮਾਈਕਲ ਓਡਵਾਇਰ ਜਲਿਆਂਵਾਲੇ ਬਾਗ ਦੇ ਖੂਨੀ ਸਾਕੇ ਲਈ ਜ਼ਿੰਮੇਵਾਰ ਸੀ। ਇਸ ਕਰਕੇ ਸਰਦਾਰ ਊਧਮ ਸਿੰਘ ਜੀ ਪਹਿਲਾਂ ਕਸ਼ਮੀਰ ਸੀ ਅਤੇ ਫਿਰ ਇੰਗਲੈਂਡ ਆ ਗਏ, ਕਿਉਂਕਿ ਉਹ ਮਾਈਕਲ ਐਡਵਾਇਰ ਤੋਂ ਬਦਲਾ ਲੈਣਾ ਚਾਹੁੰਦੇ ਸਨ। ਸੰਨ 1940 ਈਸਵੀ ਵਿੱਚ ਮਾਈਕਲ ਓਡਵਾਇਰ ਕਿਸੇ ਮੀਟਿੰਗ ਵਿੱਚ ਸੀ। ਊਧਮ ਸਿੰਘ ਜੀ ਨੇ ਮੀਟਿੰਗ ਵਿੱਚ ਪਹੁੰਚ ਕੇ ਮੀਟਿੰਗ ਦੇ ਖਤਮ ਹੁੰਦਿਆਂ ਹੀ ਊਧਮ ਸਿੰਘ ਜੀ ਨੇ ਆਪਣਾ ਪਿਸਤੌਲ ਕੱਢਿਆ ਅਤੇ ਮਾਈਕਲ ਓਡਵਾਇਰ ਨੂੰ ਗੋਲੀਆਂ ਮਾਰ ਕੇ ਖਤਮ ਕਰ ਦਿੱਤਾ। ਮਾਈਕਲ ਓਡਵਾਇਰ ਨੂੰ ਮਾਰ ਕੇ ਊਧਮ ਸਿੰਘ ਜੀ ਉੱਥੋਂ ਭੱਜੇ ਨਹੀਂ, ਸਗੋਂ ਆਪਣੇ ਆਪ ਗ੍ਰਿਫਤਾਰੀ ਲਈ ਪੇਸ਼ ਕਰ ਦਿੱਤਾ।
ਪੁਲਿਸ ਨੇ ਊਧਮ ਸਿੰਘ ਜੀ ਨੂੰ ਗ੍ਰਿਫਤਾਰ ਕੀਤਾ। ਊਧਮ ਸਿੰਘ ਜੀ ਦੇ ਉੱਤੇ ਉੱਥੇ ਇੰਗਲੈਂਡ ਮੁਕੱਦਮਾ ਚਲਾਇਆ ਗਿਆ ਅਤੇ ਊਧਮ ਸਿੰਘ ਜੀ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ। ਉਸ ਸਮੇਂ ਉਹਨਾਂ ਦੀ ਉਮਰ 40 ਸਾਲ ਦੀ ਸੀ। ਸ਼ਹੀਦ ਊਧਮ ਸਿੰਘ ਜੀ ਨੂੰ 31 ਜੁਲਾਈ 1940 ਈਸਵੀ ਨੂੰ ਫਾਂਸੀ ਦੇ ਦਿੱਤੀ ਗਈ। ਅਜਿਹੇ ਮਹਾਨ ਕ੍ਰਾਂਤੀਕਾਰੀ ਤੇ ਅਸੀਂ ਹਮੇਸ਼ਾ ਹੀ ਰਿਣੀ ਰਹਾਂਗੇ। ਧੰਨਵਾਦ।
ਤੁਹਾਡੇ ਲੱਗਾ ਅੱਜ ਤੁਹਾਨੂੰ ਸ਼ਹੀਦ ਊਧਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਤੇ ਇੱਕ ਕਵਿਤਾ ਦਾ ਪੇਸ਼ ਕਰਨ ਜਾ ਰਹੀ। ਵੇਖ ਕੇ ਖੂਨੀ ਬਾਗ ਨੂੰ, ਵੇਖ ਕੇ ਖੂਨੀ ਬਾਗ ਨੂੰ ਦਿਲ ਵਿੱਚ ਬੈਠਾ ਧਾਰ, ਬਦਲਾ ਲੈਣਾ ਬਾਗ ਦਾ ਗੋਰੇ ਨੂੰ ਗੱਡੀ ਚਾੜ੍ਹ। ਭਾਸ਼ਣ ਸੁਣ ਕੇ ਐਡਵਾਇਰ ਦਾ ਉੱਠਿਆ ਰੋਹ ਵਿੱਚ ਆ ਕੇ, ਬਦਲਾ ਊਧਮ ਸਿੰਘ ਨੇ ਲਿਆ ਲੰਡਨ ਦੇ ਵਿੱਚ ਜਾ ਕੇ। ਧਰਤੀ ਨੇ ਪਾਏ ਵੈਣ, ਧਰਤੀ ਨੇ ਪਾਏ ਵੈਣ, ਨਾਲੇ ਅੰਬਰ ਵੀ ਰੋਇਆ, ਕੱਲਾ ਕੱਲਾ ਦਰਦ ਸੀ ਬੈਠਾ ਸੀਨੇ ਦੇ ਵਿੱਚ ਸਮੋਇਆ। ਬਚ ਨਹੀਂ ਸਕਦਾ ਵੈਰੀਆਂ ਤੋਂ, ਬਚ ਨਹੀਂ ਸਕਦਾ ਵੈਰੀਆਂ ਤੋਂ ਇਹ ਕਹਿਰ ਕਮਾ ਕੇ, ਬਦਲਾ ਲਿਆ ਊਧਮ ਸਿੰਘ ਨੇ ਲੰਡਨ ਦੇ ਵਿੱਚ ਜਾ ਕੇ, ਬਦਲਾ ਲਿਆ ਊਧਮ ਸਿੰਘ ਨੇ ਲੰਡਨ ਦੇ ਵਿੱਚ ਜਾ ਕੇ।
ਜਦ ਜਲਿਆਂਵਾਲੇ ਬਾਗ ਵਿੱਚ ਗੋਲੀਆਂ ਬਰਸਾਈਆਂ, ਜਦ ਜਲਿਆਂਵਾਲੇ ਬਾਗ ਵਿੱਚ ਗੋਲੀਆਂ ਬਰਸਾਈਆਂ, ਉਸ ਵੇਲੇ ਇੱਕ ਨੌਜਵਾਨ ਦੀਆਂ ਅੱਖਾਂ ਭਰ ਆਈਆਂ। ਕਹਿ ਬੈਠਾ ਉਹ ਦਿਲੋਂ, ਇਹ ਹਿਸਾਬ ਹੋਣਾ ਚਾਹੀਦਾ, ਊਧਮ ਬਣ ਗਿਆ ਬਾਜ਼, ਜਿੱਥੇ ਜ਼ੁਲਮ ਹੋਣਾ ਉੱਥੇ ਸ਼ਿਕਾਰ ਹੋਣਾ ਚਾਹੀਦਾ, ਜਿੱਥੇ ਜ਼ੁਲਮ ਹੋਣਾ ਉੱਥੇ ਸ਼ਿਕਾਰ ਹੋਣਾ ਚਾਹੀਦਾ। ਮੈਂ ਸਿਮਰਨ ਕੌਰ, ਫਸਟ ਪੰਜਾਬ ਬਟਾਲੀਅਨ NCC Amritsar ਦੀ ਅੰਡਰ ਅਫਸਰ ਹਾਂ। ਅੱਜ ਮੈਂ ਤੁਹਾਨੂੰ ਸ਼ਹੀਦ ਊਧਮ ਸਿੰਘ ਜੀ ਦੇ ਜਨਮ ਉੱਤੇ ਚਾਨਣਾ ਪਾਉਣ ਜਾ ਰਹੀ ਹਾਂ। ਸ਼ਹੀਦ ਊਧਮ ਸਿੰਘ ਦਾ ਜਨਮ ਅਤੇ ਬਚਪਨ। ਊਧਮ ਸਿੰਘ ਜੀ ਦਾ ਜਨਮ 26 ਦਸੰਬਰ 1899 ਨੂੰ ਸੁਨਾਮ ਜ਼ਿਲ੍ਹੇ ਸੰਗਰੂਰ, ਪੰਜਾਬ ਵਿੱਚ ਹੋਇਆ। ਉਹ ਬਚਪਨ ਵਿੱਚ ਹੀ ਅਨਾਥ ਹੋ ਗਏ ਅਤੇ ਅੰਮ੍ਰਿਤਸਰ ਦੇ ਸੈਂਟਰਲ ਖਾਲਸਾ ਯਤੀਮਖਾਨੇ ਵਿੱਚ ਪਲੇ ਵਧੇ। ਜਲਿਆਂਵਾਲੇ ਬਾਗ ਦਾ ਕਤਲੇਆਮ। 13 ਅਪ੍ਰੈਲ 1919 ਨੂੰ ਜਦੋਂ ਜਲਿਆਂਵਾਲੇ ਬਾਗ ਹੱਤਿਆਕਾਂਡ ਹੋਇਆ, ਊਧਮ ਸਿੰਘ ਉੱਥੇ ਮੌਜੂਦ ਸਨ। ਅੰਨ੍ਹੇ ਹਥਿਆਰ ਭੀੜ ਤੇ ਜਨਰਲ ਡਾਇਰ ਦੇ ਹੁਕਮ ਤੇ ਗੋਲੀਆਂ ਚਲਾਈਆਂ ਗਈਆਂ। ਲਗਭਗ ਹਜ਼ਾਰਾਂ ਲੋਕ ਮਾਰੇ ਗਏ। ਇਹ ਸਾਰਾ ਕੁਝ ਮਾਈਕਲ ਓ ਡਵਾਇਰ ਦੀ ਇਜਾਜ਼ਤ ਨਾਲ ਹੋਇਆ ਸੀ। ਉਸ ਦਿਨ ਊਧਮ ਸਿੰਘ ਨੇ ਸ਼ਪਥ ਲਈ ਕਿ ਉਹ ਇਹ ਜ਼ੁਲਮ ਦਾ ਬਦਲਾ ਜ਼ਰੂਰ ਲਏਗਾ। ਕ੍ਰਾਂਤੀਕਾਰੀ ਜੀਵਨ। ਊਧਮ ਸਿੰਘ ਨੇ ਗਦਰ ਪਾਰਟੀ ਨਾਲ ਜੁੜ ਕੇ ਕਈ ਦੇਸ਼ਾਂ ਵਿੱਚ ਕੰਮ ਕੀਤਾ। ਅਮਰੀਕਾ, ਜਰਮਨੀ, ਅਫਰੀਕਾ, ਇੰਗਲੈਂਡ, ਹਰ ਜਗ੍ਹਾ ਉਹਨਾਂ ਦੀ ਨਜ਼ਰ ਆਪਣੇ ਮਿਸ਼ਨ ਤੇ ਸੀ। ਮਾਈਕਲ ਓਡਵਾਇਰ ਨੂੰ ਸਜ਼ਾ ਦੇਣੀ, ਇੰਗਲੈਂਡ 'ਚ ਬਦਲਾ। 13 ਅਪ੍ਰੈਲ ਕੈਕਸਟਨ ਹਾਲ ਵਿੱਚ ਮਾਈਕਲ ਡਾਇਰ ਨੂੰ ਗੋਲੀ ਮਾਰ ਕੇ ਸਦਾ ਲਈ ਚੁੱਪ ਕਰਾ ਦਿੱਤਾ। ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਨਹੀਂ ਕੀਤੀ। ਗ੍ਰਿਫਤਾਰੀ ਵੇਲੇ ਉਹਨਾਂ ਨੇ ਆਪਣਾ ਨਾਮ ਦੱਸਿਆ, ਰਾਮ ਮੁਹੰਮਦ ਸਿੰਘ ਆਜ਼ਾਦ, ਜੋ ਹਿੰਦੂ, ਮੁਸਲਮਾਨ ਅਤੇ ਸਿੱਖ ਏਕਤਾ ਦੀ ਨਿਸ਼ਾਨੀ ਸੀ।
ਮੁਕੱਦਮਾ ਤੇ ਫਾਂਸੀ। ਊਧਮ ਸਿੰਘ ਨੇ ਅਦਾਲਤ ਵਿੱਚ ਸਾਫ਼ ਕਹਿ ਦਿੱਤਾ ਕਿ ਇਹ ਕੰਮ ਬੇਕਸੂਰਾਂ ਦੇ ਕਾਤਲ ਨੂੰ ਸਜ਼ਾ ਦੇਣ ਲਈ ਕੀਤਾ ਹੈ। ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ ਅਤੇ 31 ਜੁਲਾਈ 1940 ਨੂੰ ਉਹਨਾਂ ਨੂੰ ਲੰਡਨ ਵਿੱਚ ਸ਼ਹੀਦ ਕਰ ਦਿੱਤਾ। Thank you, have a nice day.
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੇਰੇ ਲਈ ਇਹ ਬੜਾ ਵਧੀਆ ਮੌਕਾ ਹੈ ਕਿ ਮੈਨੂੰ ਸਕੂਲ ਆਫ ਐਮੀਨੈਂਸ ਛੇਹਰਟਾ ਵੱਲੋਂ ਜਿਹੜੇ ਸਾਡੇ ਸਤਿਕਾਰਯੋਗ ਸਰਦਾਰ ਸੁਖਪਾਲ ਸਿੰਘ ਜੀ, ਹੈੱਡ ਐਨਸੀਸੀ, ਉਹਨਾਂ ਨੇ ਮੌਕਾ ਦਿੱਤਾ ਹੈ ਤੁਹਾਡੇ ਨਾਲ ਮਿਲਣ ਦਾ। ਔਰ ਜਿਹੜਾ ਅੱਜ ਵਿਸ਼ੇਸ਼ ਮੌਕਾ ਹੈ, ਇਸ ਮੌਕੇ ਤੇ ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ। ਸ਼ਹੀਦਾਂ ਦੀ ਸਲਾਮ ਵਿੱਚ ਮੈਂ ਦੋ ਲਾਈਨਾਂ ਕਹਿਣਾ ਚਾਹਾਂਗਾ। शहीदों की चिताओं पर लगेंगे हर बरस मेले, वतन पे मरने वालों का, वतन पे मिटने वालों का बाकी यही निशान होगा। ਸੋ ਸਾਡੇ ਸਤਿਕਾਰਯੋਗ ਸ਼ਹੀਦ ਆਜ਼ਮ ਸਰਦਾਰ ਕਰਤਾਰ ਸਰਦਾਰ, ਸੌਰੀ, ਸਤਿਕਾਰਯੋਗ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ, ਊਧੋ ਊਧੋ ਵੀ ਇਹਨਾਂ ਨੂੰ ਕਹਿੰਦੇ ਸੀ ਪਿੰਡ ਵਿੱਚ। ਉਹ ਬੱਚਾ, ਅਸੀਂ ਕਈ ਵਾਰੀ ਇਹ ਸੋਚਦੇ ਹਾਂ ਕਿ ਅਸੀਂ ਬਹੁਤ ਕੁਝ ਕਰਾਂਗੇ, ਸਾਨੂੰ ਸਾਡੇ ਮਾਂ ਪਿਓ ਦਾ ਸਹਾਰਾ ਹੁੰਦਾ। ਛੋਟੇ ਜਿਹੇ ਸੁਨਾਮ ਦੇ ਪਿੰਡ ਵਿੱਚ ਇਹਨਾਂ ਦਾ ਜਨਮ ਹੋਇਆ 26 ਦਸੰਬਰ 1899 ਵਿੱਚ। ਜਿਸ ਤਰ੍ਹਾਂ 2 ਸਾਲ ਵਿੱਚ ਮਾਤਾ ਜੀ ਇਹਨਾਂ ਨੂੰ ਛੱਡ ਕੇ ਵਿਛੋੜਾ ਦੇ ਗਏ ਔਰ ਪਿਤਾ ਜੀ ਇਹਨਾਂ ਦੇ ਇਹਨਾਂ ਨੂੰ 5-6 ਸਾਲ ਦੀ ਉਮਰ ਵਿੱਚ ਵਿਛੋੜਾ ਦੇ ਗਏ। ਔਰ ਇਹਨਾਂ ਦਾ ਉਹ ਬਚਪਨ, ਜਿਹੜੇ ਬਚਪਨ 'ਚ ਸਾਨੂੰ ਸਾਡੇ ਮਾਂ ਪਿਓ ਦੀ ਜ਼ਿਆਦਾ ਜ਼ਰੂਰਤ ਹੈ, ਉਹ ਅੰਮ੍ਰਿਤਸਰ ਯਤੀਮਖਾਨੇ ਵਿੱਚ ਬੀਤਿਆ। ਔਖੇ ਹਾਲਾਤਾਂ ਵਿੱਚ ਪਲ ਕੇ ਉਹਨਾਂ ਦੇ ਬਚਪਨ ਵਿੱਚ ਹੀ ਇਹ ਖੂਨੀ ਸਾਕਾ, ਜਲਿਆਂਵਾਲੇ ਬਾਗ ਦਾ ਖੂਨੀ ਸਾਕਾ ਹੋਇਆ, ਜਿਹਦੇ 'ਚ ਨਿਰਦੋਸ਼ ਲੋਕਾਂ ਨੂੰ ਜ਼ਾਲਮ ਅੰਗਰੇਜ਼ਾਂ ਵੱਲੋਂ ਸ਼ਹੀਦ ਕੀਤਾ ਗਿਆ। ਉਹਨੇ ਇਸ ਬੱਚੇ ਦੇ, ਸਾਡੇ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ ਦੇ ਦਿਮਾਗ ਤੇ ਅਸਰ ਕੀਤਾ ਕਿ ਮੈਂ ਇਸ ਚੀਜ਼ ਦਾ ਬਦਲਾ ਲਵਾਂਗਾ। ਔਰ ਬਹੁਤ ਔਖੇ ਹਾਲਾਤਾਂ ਵਿੱਚੋਂ ਮੌਕਾ ਲੱਭਿਆ, ਕਈ ਜਗ੍ਹਾ ਜਾਣ ਦਾ ਮੌਕਾ ਮਿਲਿਆ। ਜਨਰਲ ਡਾਇਰ ਨੂੰ ਮਾਰਨਾ ਕੋਈ ਆਸਾਨ ਨਹੀਂ ਸੀ, ਲੇਕਿਨ ਜਦੋਂ ਉਹਨਾਂ ਨੂੰ ਕਾਮਯਾਬੀ ਮਿਲੀ 1940 ਵਿੱਚ, 21 ਸਾਲਾਂ ਬਾਅਦ ਜਲਿਆਂਵਾਲੇ ਬਾਗ ਦੇ ਸਾਕੇ ਤੋਂ ਉਹਨਾਂ ਨੂੰ ਮੌਕਾ ਮਿਲਿਆ, ਤਾਂ ਉਹਨਾਂ ਨੇ ਦਲੇਰੀ ਨਾਲ, ਬਹਾਦਰੀ ਨਾਲ ਬਦਲਾ ਲਿਆ ਉਹ ਨਿਰਦੋਸ਼ ਦੀ ਜਿਹੜਾ ਕਤਲੇਆਮ ਹੋਇਆ ਸੀ, ਕਤਲੋ ਗਾਰਤ ਹੋਇਆ ਸੀ ਉਹਦਾ। ਤਾਂ ਇਸ ਤਰ੍ਹਾਂ ਜਿਹੜੇ ਸ਼ਹੀਦ ਨੇ, ਉਹ ਜਦੋਂ ਉਹਨਾਂ ਨੂੰ ਮੌਕਾ ਮਿਲਿਆ ਆਪਣੀ ਗੱਲਬਾਤ ਕਹਿਣ ਦਾ, ਮਨ 'ਚ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ ਸੀ। ਬਹਾਦਰੀ ਨਾਲ ਉਹਨਾਂ ਨੇ ਅੰਗਰੇਜ਼ਾਂ ਸਾਹਮਣੇ ਇਹ ਗੱਲ ਕਹੀ ਅਦਾਲਤ ਵਿੱਚ ਕਿ ਮੈਂ ਸਾਡੇ ਮਾਸੂਮ ਨਿਰਦੋਸ਼ ਲੋਕਾਂ ਦਾ ਜਿਹੜਾ ਕਤਲ ਉਸ ਜ਼ਾਲਮ ਨੇ ਕੀਤਾ ਸੀ, ਉਹਦਾ ਮੈਂ ਬਦਲਾ ਲਵਾਂਗਾ। ਉਹਦਾ ਬਦਲਾ ਲਿਆ ਔਰ ਅੱਜ ਮੈਨੂੰ ਫਖਰ ਹੈ ਕਿ ਮੇਰੇ ਹੱਥੋਂ ਉਹ ਜ਼ਾਲਮ ਦਾ ਕਤਲ ਹੋਇਆ। ਸੋ ਉਸ ਸ਼ਹੀਦ ਨੂੰ ਅਸੀਂ ਹਰ ਸਾਲ ਯਾਦ ਕਰਦੇ ਹਾਂ ਔਰ ਹਰ ਸਾਲ ਯਾਦ ਕਰਾਂਗੇ। ਔਰ ਅਸੀਂ ਅੱਜ ਆਜ਼ਾਦੀ ਦਾ ਜਿਹੜਾ ਆਨੰਦ ਮਾਣ ਰਹੇ ਹਾਂ, ਸਾਡਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਸਰਦਾਰ ਕਰਤਾਰ ਸਿੰਘ ਜੀ ਸਰਾਭਾ, ਸ਼ਹੀਦ ਆਜ਼ਮ ਸ਼੍ਰੀ ਚੰਦਰ ਸ਼ੇਖਰ ਜੀ ਆਜ਼ਾਦ ਔਰ ਸਾਡੇ ਸਤਿਕਾਰਯੋਗ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ ਦੇ ਯਤਨਾਂ ਸਦਕਾ ਹੀ ਅਸੀਂ ਆਜ਼ਾਦੀ ਦਾ ਇਹ ਆਨੰਦ ਜਿਹੜਾ ਇਹ ਮਾਣ ਰਹੇ ਹਾਂ। ਔਰ ਆਨੰਦ ਮਾਣਦੇ ਨਾਲ ਦੇ ਨਾਲ ਸਾਨੂੰ ਇਹ ਜ਼ਰੂਰ ਯਾਦ ਰੱਖਣਾ ਚਾਹੀਦਾ ਹੈ ਕਿ ਸਾਡੇ ਤੇ ਫਰਜ਼ ਹੈ ਕਿ ਅਸੀਂ ਇਸ ਦੇਸ਼ ਦੀ ਰਾਖੀ ਕਰੀਏ, ਇਸ ਦੇਸ਼ ਦੇ ਖੁਸ਼ਹਾਲੀ ਵਾਸਤੇ ਅਸੀਂ ਅੱਗੇ ਆਈਏ। ਧੰਨਵਾਦ ਜੀ। ਜੈ ਹਿੰਦ। ਸ਼ਹੀਦ ਆਜ਼ਮ ਨੂੰ ਸੈਲੂਟ, ਸਰਦਾਰ ਊਧਮ ਸਿੰਘ ਜੀ ਨੂੰ ਸੈਲੂਟ। ਧੰਨਵਾਦ ਜੀ।
ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੀ ਹਾਂ ਕਵਿਤਾ ਸ਼ਹੀਦ ਸਰਦਾਰ ਊਧਮ ਸਿੰਘ ਜੀ ਦੀ, रक्त की एक एक बूंद। रक्त की एक एक बूंद, जीवन का एक एक पल, देश के नाम कर दिया। वतन की मोहब्बत में, वतन की मोहब्बत में खुद को जलाकर देश को रोशन कर दिया। कुछ इस तरह से अपनी आज़ादी से मोहब्बत को परवान कर दिया, जिसने देश की आज़ादी के लिए खुद को कुर्बान कर दिया, जिसने देश की आज़ादी के लिए खुद को कुर्बान कर दिया। Thank you.
ਮੈਨੂੰ ਜਲਦੀ ਜਲਦੀ ਫਾਂਸੀ ਲਾਓ ਤਾਂ ਜੋ ਮੈਂ ਜਲਦੀ ਜਲਦੀ ਮਰਨ ਤੋਂ ਬਾਅਦ ਦੁਬਾਰਾ ਦੇਸ਼ ਦੇ ਵਿੱਚ ਜਨਮ ਲਵਾਂ ਅਤੇ ਫਿਰ ਦੇਸ਼ ਦੀ ਸੇਵਾ ਕਰ ਸਕਾਂ। ਇਹ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ, ਸ਼ਹੀਦ ਭਗਤ ਸਿੰਘ ਦੇ, ਸ਼ਹੀਦ ਊਧਮ ਸਿੰਘ ਦੇ ਕਹਿ ਲਓ ਕਿ ਆਖਰੀ ਇੱਛਾ ਸੀ। ਸੋ ਹੁਣ ਸ਼ਹੀਦ ਊਧਮ ਸਿੰਘ ਜੀ ਦੇ ਜੀਵਨ ਤੇ ਆਪਣੇ ਵਿਚਾਰ ਪੇਸ਼ ਕਰੇਗੀ ਮੇਰੀ ਕਵਿਤਾ ਹੈ ਅਵਨੀਤ ਕੌਰ, NCC cadet. ਆਓ ਬੇਟਾ।
ਅਵਨੀਤ ਕੌਰ ਅੱਜ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। भारत देश का था वो दुलारा, भारत देश का था वो दुलारा, झुके उसके आगे शीश हमारा, हंसकर झूल गया फांसी पर, वो है पूरे हिंदुस्तान को प्यारा। किया काम बेशक हंस।
ਵੇਲਾ ਆ ਗਿਆ ਏ ਦਾਦੀਏ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ। ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ, ਤੇਰੀ ਅੱਖੀਆਂ ਨੂੰ ਅਸੀਂ ਆਉਣਾ ਨਹੀਂ, ਤੇਰੀ ਅੱਖੀਆਂ ਨੂੰ ਅਸੀਂ ਆਉਣਾ ਨਹੀਂ। ਪੁੱਤਰ ਵਿਛੜਿਆ ਤੁਸ ਵੀ ਚੱਲੇ, ਨਿਰਦਈਆਂ ਦੇ ਹੱਥ ਚੜ੍ਹ ਚੱਲੇ। ਮੈਂ ਵੀ ਤੁਹਾਡੇ ਮੰਗਰੇ ਆਵਾਂ, ਬਸ ਹੁਣ ਮੈਂ ਵੀ ਸੱਚਖੰਡ ਜਾਵਾਂ।
ਆ ਗਿਆ ਏ ਦਾਦੀ ਤੋਂ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ, ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ। ਤੇਰੀ ਅੱਖੀਆਂ ਨੂੰ ਅਸੀਂ ਰੋਣਾ ਨਹੀਂ, ਤੇਰੀ ਅੱਖੀਆਂ ਨੂੰ ਅਸੀਂ ਰੋਣਾ ਨਹੀਂ। ਵੇਖਾਂਗੀ ਰਾਹ ਮੈਂ ਰੂਹਾਂ ਨਿਆਰੀਆਂ, ਰੱਜ ਕੇ ਮੈਂ ਹਾਲ ਲਵਾਂ ਸੁਰਤਾਂ ਪਿਆਰੀਆਂ। ਪਿਆਰੇ ਪਿਆਰੇ ਸਿਰਾਂ ਤੇ ਕਲਗੀ ਸਜਾ ਦਿਆਂ, ਤੋਰਨ ਤੋਂ ਪਹਿਲਾਂ ਤੁਹਾਨੂੰ ਲਾੜਾ ਬਣਾ ਦਿਆਂ, ਲਾੜਾ ਬਣਾ ਦਿਆਂ। ਜਦੋਂ ਚੜ੍ਹਿਆ ਵੀਰਾ ਘੋੜੀ ਵੇ, ਤੇਰੇ ਨਾਲ ਭਰਾਵਾਂ ਦੀ ਜੋੜੀ ਵੇ, ਲਟਕੇ ਤੇ ਵਾਲ ਸੁਨਹਿਰੇ ਵੇ, ਸੋਹਣਿਆ ਵੀਰਾ ਵੇ ਤੈਨੂੰ ਘੋੜੀ ਚੜ੍ਹਾਉਂਦੀ ਆਂ। ਦਾਦੀ ਸਾਡੇ ਲਈ ਕਿਉਂ ਹੋ ਰਹੀ ਨਿਢਾਲ ਨੀ, ਤੇਰੀ ਸਿੱਖਿਆ ਤੇ ਉਤਰੇ ਤੇਰੇ ਲਾਲ ਨੀ। ਕਰਦੇ ਸਿਰਾਂ ਦੀ ਪਿੰਡਾਂ ਰੰਗ ਦਿਆਂ ਨੀ ਕਰੀ, ਦਾਦੇ ਪਿਤਾ ਦਾ ਨਾਂ ਰੋਸ਼ਨ ਜਹਾਂ ਕਰੀ, ਰੋਸ਼ਨ ਜਹਾਂ ਕਰੀ। ਵੇਲਾ ਆ ਗਿਆ ਏ ਦਾਦੀ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ, ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ। ਤੇਰੀ ਅੱਖੀਆਂ ਨੂੰ ਅਸੀਂ ਰੋਣਾ ਨਹੀਂ, ਤੇਰੀ ਅੱਖੀਆਂ ਨੂੰ ਅਸੀਂ ਰੋਣਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇ ਲਾਊਡਲੀ ਬੇਟਾ, ਜੈ ਹਿੰਦ ਕੈਡਿਟਸ। ਬੇਟਾ, ਸਰ ਨੇ ਜਦੋਂ ਮੈਂ ਇੱਥੇ ਰੂਮ 'ਚ ਐਂਟਰ ਕਰਿਆ ਸੀਗਾ, ਇਹ ਗੱਲ ਦੱਸਣ 'ਚ ਵਡਿਆਈ ਮਹਿਸੂਸ ਕੀਤੀ। ਮੇਰਾ ਨਾਮ ਲੈਣ ਤੋਂ ਪਹਿਲਾਂ ਮੇਰਾ ਰੈਂਕ ਦੱਸਿਆ ਗਿਆ ਕਿ ਔਰ ਸ਼ਾਇਦ ਮੈਂ ਰੈਂਕ ਡਿਜ਼ਰਵ ਨਹੀਂ ਕਰਦਾ। ਉਹ ਬੂਟਾ ਇਹਨਾਂ ਨੇ ਵਾਕਿਆ ਲਾਇਆ ਹੋਇਆ। ਇਹਨਾਂ ਨੇ ਇੱਕ ਵਾਰੀ ਨਹੀਂ, ਦੋ ਵਾਰੀ ਕੋਸ਼ਿਸ਼ ਕੀਤੀ ਔਰ ਦੂਜੀ ਵਾਰ ਮੈਂ ਸਫਲ ਹੋ ਗਿਆ। ਲੇਕਿਨ ਚੰਗਾ ਸ਼ਿਸ਼ਯ ਉਹ ਜਿਹੜਾ ਗੁਰੂ ਨੂੰ ਭੁੱਲੇ ਨਹੀਂ। ਸੋ ਮੈਂ ਐਡਮਾਇਰ ਕਰਦਾ, ਮੈਂ ਆਪਣੇ ਆਪ ਨੂੰ ਵਡਭਾਗਾ ਸਮਝਦਾ ਮੇਰੇ ਛੱਤਰ ਛਾਇਆ ਵਿੱਚ ਜੇ ਤੁਹਾਡੇ ਸਾਹਮਣੇ ਖੜਾ, ਜੇ ਮੇਰੇ ਸ਼ੋਲਡਰ ਸਟਾਰਸ ਨੇ, ਉਹ ਇਹਨਾਂ ਦੀ ਬਦੌਲਤ। ਮੈਂ ਚੰਗਾ ਇਨਸਾਨ ਤਾਂ ਹੀ ਹਾਂ ਨਾ, ਜੇ ਕਿਸੇ ਕੀਤੇ ਕਰਮ ਨੂੰ ਸਰਾਹਨਾ ਕਰਦਾ ਵੀ ਹਾਂ, if I am here, I am because of this family. ਔਰ ਬੇਟਾ, ਜਿਸ ਡੇ ਨੂੰ ਅਸੀਂ ਸੈਲੀਬ੍ਰੇਟ ਅੱਜ ਕਰ ਰਹੇ ਹਾਂ, ਉਹਨਾਂ ਬਾਰੇ ਸਰ ਨੇ ਬਹੁਤ ਵਿਸਥਾਰ ਨਾਲ ਮੈਨੂੰ ਸਮਝਾਇਆ ਬੇਟਾ।
ਮੈਂ ਸਿਰਫ ਇੰਨਾ ਐਡ ਅਪ ਕਰੂੰਗਾ, if we are cadet of NCC, we are having the dress, ਸਾਡੀ ਮੋਰਲ ਡਿਊਟੀ ਬਣਦੀ ਹੈ that we must think about nation. ਦੇਸ਼ ਪਰ ਆਪਣਾ ਹਰ ਕੁਝ ਜਿਉਂਦਾ ਬੇਟਾ। ਇਹ ਕੁੱਤਾ ਵੀ ਬਹਿ ਪੂਛ ਮਾਰਦਾ ਨਾ, but we are not ਜਾਨਵਰ, we are animals and we are having a proud dress on us. ਸਾਡੇ ਕੋਲ ਪ੍ਰਾਊਡ ਡਰੈਸ ਪਾਈ ਹੋਈ ਹੈ। We are a part of organization called NCC, ਜਿੱਥੇ ਦੇਸ਼ ਸੇਵਾ ਪ੍ਰਥਮ। ਤੁਸੀਂ ਜੋ ਵੀ ਗੱਲ ਕੀਤੀ ਜਾਂਦੀ, ਉਹਨਾਂ ਦੇ ਜਾਣ ਤੋਂ ਬਾਅਦ ਅਸੀਂ ਯਾਦ ਕਰ ਰਹੇ ਹਾਂ। ਕਿਉਂ ਯਾਦ ਕਰ ਰਹੇ ਹਾਂ? Because ਉਹਨਾਂ ਨੇ ਆਪਣੀ ਲਾਈਫ ਨੂੰ ਦੇਸ਼ ਦੇ ਲੇਖੇ ਲਾ ਦਿੱਤਾ। ਤੇ ਤੁਹਾਡੇ ਵਿੱਚੋਂ ਕੋਈ ਅਜਿਹੇ ਇਨਸਾਨ ਆ, ਤੁਸੀਂ ਪੜ੍ਹ ਲਿਖ ਕੇ ਅਫਸਰ ਬਣਨਾ, ਦੇਸ਼ ਦੀ ਸੇਵਾ ਕਰਨੀ ਹੈ, ਦੇਸ਼ ਦੇ ਲਈ ਆਪਣਾ ਪਾਰਟ ਜ਼ਰੂਰ ਪਲੇ ਕਰਨਾ ਹੈ। ਔਰ ਤੁਸੀਂ ਦੂਜੇ ਬੱਚਿਆਂ ਨਾਲੋਂ ਵੱਖਰੇ ਹੋ, ਕਿਉਂਕਿ ਤੁਸੀਂ ਵੀ ਇਸ ਆਰਗੇਨਾਈਜੇਸ਼ਨ ਦਾ ਪਾਰਟ ਹੋ। ਔਰ ਅਸੀਂ ਤੁਹਾਡੇ ਕੋਲ ਉਮੀਦ ਕਰਦੇ ਹਾਂ ਕਿ ਤੁਸੀਂ ਥਰੂ NCC ਕਿਸੇ ਚੰਗੇ ਪੈਡਸਟਲ ਤੇ ਪਹੁੰਚੋਗੇ ਔਰ ਸਾਡਾ, ਸਾਡੇ ਦੇਸ਼ ਦਾ ਤੇ ਆਪਣਾ ਮਾਂ ਬਾਪ ਦਾ ਨਾਮ ਰੋਸ਼ਨ ਕਰੋਗੇ। ਤੁਸੀਂ ਸਾਨੂੰ ਕਮਾ ਕੇ ਕੁਛ ਨਹੀਂ ਦੇਣਾ ਬੇਟਾ। ਤੁਸੀਂ ਅਫਸਰ ਲੱਗਦੇ ਹੋ, it is for you only, for the sake of your parents only. ਲੇਕਿਨ ਸਾਨੂੰ ਮਾਣ ਹੋਊਗਾ ਵੀ ਸਾਡਾ ਬੱਚਾ ਉਹ ਖੜਾ ਹੈ, ਲੈਫਟੀਨੈਂਟ ਲੱਗਿਆ ਜੇ। ਜੇ ਸਰ ਨੇ ਦੋ ਵਾਰ ਮੇਰਾ ਨਾਮ ਲਿਆ, ਉਹਨਾਂ ਮੇਰੇ ਤੋਂ ਵੱਧ ਪ੍ਰਾਊਡ ਫੀਲ ਕਰਦੇ ਮੇਰਾ ਨਾਮ ਲੈ ਕੇ, ਕਿਉਂਕਿ ਮੈਂ ਉਹਨਾਂ ਦਾ ਬੇਟਾ ਹਾਂ। ਸੋ ਸਾਨੂੰ ਵੀ ਅਗਰ ਤੁਸੀਂ ਇਸ ਚੀਜ਼ ਨੂੰ ਹੋਲਡ ਆਨ ਕਰਦੇ ਹੋ, ਫਿਊਚਰ ਨਾਲ ਲੈ ਕੇ ਚੱਲਦੇ ਹੋ, ਕਿਸੇ ਤਰੱਕੀ ਕਰਦੇ ਹੋ, ਸਾਨੂੰ ਪ੍ਰਾਊਡ ਹੋਊਗਾ ਵੀ ਸਾਡੇ ਬੱਚੇ ਆ, ਫਸਟ ਪੰਜਾਬ ਹੈ, ਚੜ੍ਹਦੀ ਪੰਜਾਬ ਸਾਡੇ ਬੱਚੇ ਆ, ਇਹ ਕਿਤੇ ਪਹੁੰਚਦੇ ਨੇ। ਤੇ ਦਿਮਾਗ ਵਿੱਚ ਇਹ ਚੀਜ਼ ਹਮੇਸ਼ਾ ਤੁਹਾਡੇ ਟ੍ਰਿਗਰ ਕਰਦੀ ਰਹਿਣੀ ਚਾਹੀਦੀ ਹੈ ਕਿ ਅਗਰ ਸ਼ਹੀਦੀ ਦਿਹਾੜਾ ਮਨਾਇਆ ਵਾ, ਸਿੱਖਿਆ ਵਾ ਕੁਛ, that we have our nation on first priority. Simple ਜਿਹੀ ਗੱਲ ਹੈ, ਤੁਸੀਂ ਸਕੂਲ ਤੋਂ ਘਰ ਆ ਰਹੇ ਹੋ, ਆਹ ਟੈਪ ਖੁੱਲ੍ਹੀ ਹੋਈ ਹੈ, ਤੁਸੀਂ ਚੱਲਦੀ ਟੈਪ ਨੂੰ ਬੰਦ ਕਰ ਦਿਓ, ਉਹ ਵੀ ਇੱਕ ਨੇਸ਼ਨ ਸਰਵਿਸ ਹੈ। ਕਿਤੇ ਮਾੜਾ ਕਿਉਂ ਹੋ ਰਿਹਾ? ਤੁਸੀਂ ਗਾਈਡ ਕਰ ਰਹੇ ਹੋ, ਤੁਸੀਂ ਬੱਚਾ ਵਰਦੀ ਪਾਈ ਹੈ, ਤੁਸੀਂ ਡਿਸਪਲਿਨ ਸਿਖਾ ਦਿੰਦੇ ਹੋ। ਜ਼ਿੰਦਗੀ ਚੱਲਦੀ ਡਿਸਪਲਿਨ ਦੇ ਨਾਲ, ਕਿਆਵਤ ਚੱਲਦੀ ਦਿਨ ਰਾਤ, ਸਰਦੀ ਗਰਮੀ, ਡਿਸਪਲਿਨ ਚੱਲਦਾ। ਜਿਹੜੇ ਬੰਦੇ ਡਿਸਪਲਿਨ ਸਿੱਖ ਲਿਆ NCC ਦੇ ਥਰੂ ਆ ਕੇ, ਉਹ ਜ਼ਿੰਦਗੀ 'ਚ ਕਾਮਯਾਬ ਹੋ ਗਿਆ। ਸੋ ਉਹਨਾਂ ਮਹਾਨ ਸ਼ਖਸੀਅਤਾਂ ਦਾ ਯਾਦ ਕਰਦੇ ਹੋਏ ਅਸੀਂ ਅੱਜ ਪ੍ਰਣ ਕਰਨਾ ਕਿ ਅਸੀਂ ਕੁਝ ਨਾ ਕੁਝ ਜ਼ਿੰਦਗੀ ਵਿੱਚ ਅਜਿਹਾ ਕਰਾਂਗੇ ਆਪਣੇ ਦੇਸ਼ ਦੇ ਲਈ, ਜਿਹਦੇ ਲਈ ਸਾਨੂੰ ਆਪਣੇ ਉੱਪਰ, ਆਪਣੀ ਕੋਰ ਦੇ ਉੱਪਰ, ਆਪਣੇ ਉਸਤਾਦ ਦੇ ਉੱਪਰ ਮਾਣ ਹੋਊਗਾ ਕਿ ਅਸੀਂ ਕੁਝ ਕਰ ਪਾਏ। So this is the motto of NCC only, that we have to pay something for our nation. ਦੇਸ਼ ਪ੍ਰਥਮ ਪਹਿਲਾਂ, ਠੀਕ ਹੈ ਬੇਟਾ? With this I will close my speech. So ਜਦੋਂ ਬੇਟਾ ਤੁਸੀਂ ਸਟੇਜ ਤੇ ਇੱਥੇ ਆਉਂਦੇ ਹੋ, ਸਾਡਾ ਇੱਕ ਮੋਟਿਵ ਹੁੰਦਾ ਹੈ, you must learn experience how to talk from the stage. ਇਸ ਪੈਡਸਟਲ ਤੋਂ ਬੋਲਣਾ ਕਿੱਦਾਂ, ਘਬਰਾਉਣਾ ਨਹੀਂ ਬੋਲਣ ਲੱਗਿਆ ਬੇਟਾ, ਸ਼ਰਮੀ ਨਾਲ ਬੋਲਿਆ ਕਰੋ, ਆਵਾਜ਼ 'ਚ ਜੋਸ਼ ਨਾਲ ਬੋਲਿਆ ਕਰੋ, because we are a cadet of NCC, right ਬੇਟਾ? ਇੱਥੋਂ ਕੋਈ ਤੁਹਾਨੂੰ ਆਦੇਸ਼, ਕਮਾਂਡ, ਕੁਝ ਕਿਹਾ ਜਾਂਦਾ, ਦੱਸਿਆ ਜਾਂਦਾ, ਉਹਨੂੰ ਐਡਮਿਸਿਬਲ ਇਮੀਡੀਏਟਲੀ। ਤੁਸੀਂ ਜੈ ਹਿੰਦ ਸਰ, ਜੈ ਹਿੰਦ, ਇੰਨੀ ਆਵਾਜ਼ ਆਵੇ ਵੀ ਹਾਂ, ਜੋਸ਼ ਭਰਿਆ ਹੋਇਆ। ਓਕੇ ਬੇਟਾ, okay, thank you and God bless all. Thank you.